ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਪਚਵੰਜਾ ਪੈਂਹਠ ਦੇ ਰੇਟ ਆ ਵੀਰਿਓ। ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਵੀਡੀਓ ਪੂਰੀ ਵੇਖਿਓ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਕਿਰਪਾ ਬਾਬੇ ਘੁੰਮਣ ਪਾਤਸ਼ਾਹ ਦੀ।
ਵਧੀਆ ਵੀਰ।
ਹਾਂਜੀ।
ਹਾਂਜੀ ਭਾਈ, ਨਾਂ ਦੱਸਿਓ ਆਪਣਾ।
ਨਾਮ ਭਾਜੀ ਕਮਲ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ।
ਫੋਨ ਨੰਬਰ ਦੱਸਿਓ ਭਾਜੀ।
ਨੱਬੇ ਪੰਜ ਇਕਾਹਠ ਚੁਰਾਨਵੇਂ ਤਿੰਨ ਗਿਆਰਾਂ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ, ਵੱਡੀ ਝੋਟੀ ਆ ਗਈ ਭਾਜੀ।
ਤਾਂ ਅੱਜ ਫੇਰ ਆ ਗਈਆਂ ਵੱਡੀਆਂ ਝੋਟੀਆਂ ਆਪਣੇ ਕੋਲੇ? ਚੰਗੀਆਂ ਝੋਟੀਆਂ ਆ ਗਈਆਂ, ਚੰਗੇ ਰਿਕਾਰਡ ਵਾਲੀਆਂ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਵੀਡੀਓ ਪੂਰੀ ਵੇਖਿਓ, ਰੇਟ ਸਾਰੇ ਨੇ। ਹਾਂਜੀ ਵੀਰ ਜੀ, ਪਹਿਲੇ ਨੰਬਰ ਵਾਲੀ ਝੋਟੀ ਤੋਂ ਕੁਛ ਸ਼ੁਰੂ ਕਰ ਲਈਏ ਜੀ, ਇਹਦੇ ਬਾਰੇ ਦੱਸ ਦਿਓ।
ਹਾਂਜੀ। ਇਹ ਭਾਜੀ ਦੂਜੇ ਸੂਏ ਸੂਣੀ ਜੇ।
ਦੂਜਾ ਸੂਆ,
ਹਾਂ, ਹਫਤਾ ਲੈਂਦੀ ਜੇ ਸੂਣ ਚ।
ਇੱਕ ਹਫ਼ਤਾ ਬਾਕੀ ਆ।
ਹਾਂ, ਇੱਕ ਹਫਤੇ ਦੇ ਅੰਦਰ ਅੰਦਰ ਸੂਪੂਗੀ ਝੋਟੀ।
ਠੀਕ ਆ, ਤੇ ਫੁੱਲ ਸਾਈਜ਼ ਵੱਡੀ ਝੋਟੀ ਆ ਗਈ, ਹਨਾ ਜੀ?
ਹਾਂ, ਬਹੁਤ ਦੁੱਧ ਵਾਲੀ ਝੋਟੀ ਹੈ, ਤੇਰਾਂ ਚੌਦਾਂ ਲੀਟਰ ਦੀ ਗਰੰਟੀ ਦਵਾਂਗੇ ਜੀ।
ਅੱਛਾ, ਤੇਰਾਂ ਲੀਟਰ ਦੀ ਗਰੰਟੀ ਹੈ ਜੀ।
ਹਾਂ, ਬਾਰਾਂ ਲੀਟਰ ਪਹਿਲੇ ਸੂਏ ਦੁੱਧ ਕੱਢਿਆ ਨੇ।
ਅੱਛਾ ਜੀ, ਬਾਰਾਂ ਲੀਟਰ ਕੱਢਿਆ ਨੇ ਦੁੱਧ।
ਹਾਂਜੀ
ਤਾਂ ਬਾਕੀ ਝੋਟੀ ਭਾਈ ਵੱਡੀ ਆ, ਦੁੱਧ ਤਾਂ ਇਹਨੇ ਭਰਨਾ ਹੀ ਹੈ, ਹਨਾ ਜੀ?
ਹਾਂਜੀ, ਬਹੁਤ ਤਗੜੀ ਝੋਟੀ ਹੈ ਜੀ।
ਵੱਡੀ ਝੋਟੀ, ਫੁੱਲ ਕੱਦ ਕਾਠ ਵਾਲੀ ਵੀਰਿਓ, ਤਾਂ ਦੁੱਧ ਗਾੜੀ ਤੁਹਾਡੀ ਸੇਵਾ ਦਾ, ਹਨਾ ਜੀ?
ਹਾਂਜੀ। ਆ ਦੁੱਧ ਸੇਵਾ ਦਾ।
ਕਿੰਨਾ ਟਾਈਮ ਖੜਦੀ ਭਾਈ?
ਹਫਤਾ ਇੱਕ ਬਸ।
ਇੱਕ ਹਫ਼ਤਾ।
ਹਾਂ।
ਖੋਲੋ ਖੋਲਿਓ ਜੀ। ਤਾਂ ਵੇਖੋ ਵੀਰਿਓ, ਇੱਕ ਹਫ਼ਤਾ ਬਾਕੀ ਆ, ਵੱਡੀ ਝੋਟੀ ਆ ਗਈ ਆ, ਕੱਦ ਕਾਠ ਵਾਲੀ ਆ, ਲੰਮੀ ਬੇਲ ਆ, ਚੈੱਕ ਕਰ ਲਓ। ਤੋਰਾ ਤਾਰਾ ਵੀਰੇ ਚੈੱਕ ਕਰ ਲਓ, ਫੁੱਲ ਕੱਦ ਵਜਨ ਵਾਲੀ ਝੋਟੀ ਆ ਜੀ। ਦੇਖੋ ਵੀਰੇ, ਲੇਵਾ ਲੂਵਾ ਚੈੱਕ ਕਰ ਲਿਓ, ਸੋਹਣੇ ਥਣ ਲੇਵੇ ਦੀ ਮਾਲਕਾ, ਤਾਂ ਚੰਗੀ ਤਿਆਰ ਹੋਊਗੀ। ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰਿਓ, ਫੁੱਲ ਕੱਦ ਵਜਨ ਵਾਲੀ ਵੱਡੀ ਝੋਟੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਇੱਕ ਹਫ਼ਤਾ ਬਾਕੀ ਆ। ਘੁਮਾ ਲਓ ਜੀ। ਤਾਂ ਚੰਗੇ ਰਿਕਾਰਡ ਵਾਲੀ ਭਾਜੀ ਹੁਣੀ ਦੱਸਦੇ ਆ। ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਆ ਜੀ, ਬਹੁਤ ਵੱਡੀ ਝੋਟੀ ਵੀਰਿਓ।
ਹੋਰ ਥਣਾ ਦੀ ਪਿੱਛੇ।
ਬਾਕੀ ਇੱਕ ਵਾਰੀ ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਿਓ, ਐ ਸੋਹਣਾ ਥਣ ਲੱਗਿਆ।
ਹੋਰ ਭਾਜੀ ਥਣਾ ਦੀ ਪਿੱਛੇ ਦੀ ਗਰੰਟੀ ਫੁੱਲ ਹੋਊਗੀ ਸੂਣ ਤੱਕ।
ਠੀਕ ਆ ਜੀ, ਸੂਨ ਤਾਂ ਹੀ ਹੈ ਨਾ ਜੀ।
ਹਾਂਜੀ।
ਤਾਂ ਬਾਕੀ ਵੱਡੀ ਝੋਟੀ ਆ ਗਈ ਕਿਵੇਂ? ਤੇ ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਇਹ?
ਮੁੱਲ ਭਾਜੀ ਇਹ ਨਾਲ ਜੇ ਤੇ ਇੱਕ ਦਸ ਦੀ ਪੰਦਰਾਂ ਦੀ ਵੀ ਵੇਚੀਆਂ ਵਾ, ਤੇ ਹੁਣ ਥੋੜਾ ਜਿਹਾ ਬਾਜ਼ਾਰ ਡਾਊਨ ਕਰਕੇ ਲੱਖ ਦੀ ਝੋਟੀ ਦੇ ਦਾਂਗੇ।
ਹਾਂਜੀ, ਬਾਜ਼ਾਰ ਡਾਊਨ, ਇੱਕ ਲੱਖ ਪੂਰੇ ਦੀ ਮਾਨ ਤਾਨ ਹੋ ਜੂ।
ਹਾਂ, ਪੂਰੇ ਦੀ ਮਾਨਤਾਨ ਕਰ ਲਾਂਗੇ ਵਿੱਚੋਂ। ਹਾਂਜੀ
ਠੀਕ ਹੈ ਵੀਰੇ, ਰੇਟ ਚੈੱਕ ਕਰ ਲਓ ਵੀਰ ਜੀ, ਵੱਡੀ ਝੋਟੀ ਆ, ਫੁੱਲ ਕੱਦ ਵਜਨ ਵਾਲੀ, ਇੱਕ ਲੱਖ ਦੀ ਭਾਜੀ ਹੁਣੀ ਆਂਦੇ ਹੋ ਜੂ ਜਾਇਜ਼ ਜੀ, ਲੱਖ ਚੋਂ ਮਾਨਤਾਨ ਹੋ ਜੂ, ਹਨਾ ਜੀ?
ਹਾਂਜੀ, ਲੱਖ ਚੋਂ ਹਜ਼ਾਰ ਛੱਡ ਦਾਂਗੇ।
ਦੋ ਜਾਣ ਦਿਓ ਹਨਾ ਜੀ ਥਣ।
ਚਲ ਦੋ ਹਜ਼ਾਰ ਛੱਡ ਦਾਂਗੇ।
ਤਾਂ ਬਾਕੀ ਕੋਈ ਫੋਨ ਲਾਵੇ ਮੋੜਿਓ ਨਾ, ਹਨਾ ਵੀਰ ਜੀ?
ਨਾ ਨਾ, ਮੋੜਦਾ ਕਿਉਂ ਆ ਜੀ?
ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ, ਵੱਡੀ ਝੋਟੀ ਆ, ਕੋਈ ਇੱਕ ਵੀਹ ਪੰਦਰਾਂ ਨਹੀਂ ਰੇਟ ਕੀਤਾ ਭਾਈ ਉਹਨਾਂ, ਇੱਕ ਲੱਖ ਪੂਰੇ ਦੀ ਕਿਹਾ, ਵੱਡੀ ਝੋਟੀ, ਉਹ ਚੋਂ ਵੀ ਦੋ ਹਜ਼ਾਰ ਮਾਣ ਆ।
ਬਾਕੀ ਤੁਸੀਂ ਫੋਨ ਜ਼ਰੂਰ ਲਾ ਲਿਓ, ਮਾਂ ਤੁਹਾਨੂੰ ਹੋਰ ਹੋ ਜੂ, ਹਨਾ ਭਾਜੀ?
ਹਾਂਜੀ
ਠੀਕ ਆ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਈ ਝੋਟੀ ਜੀ।
ਆ ਜੀ ਦੂਜੇ ਸੂਏ ਸੂਈ ਜੇ ਝੋਟੀ।
ਸੂਈ ਹੈ ਜੀ ਇਹ?
ਹਾਂਜੀ, ਇਹਦਾ ਬੱਚਾ ਮਰ ਗਿਆ ਜੀ।
ਅੱਛਾ, ਬੱਚਾ ਇਹਦਾ ਮਰ ਗਿਆ।
ਹਾਂਜੀ, ਦੁੱਧ ਸੱਤ ਲੀਟਰ ਜਿਹਦਾ।
ਠੀਕ ਹੈ। ਸੱਤ ਲੀਟਰ ਜੀ।
ਹਾਂਜੀ,
ਠੀਕ ਆ। ਤਾਂ ਭਾਈ ਕਿਵੇਂ ਮਿਲਦੀ ਮੁਲਦੀ ਕਿਵੇਂ ਆਏ?
ਮਿਲਦੀ ਉੱਥੇ ਤੋਂ ਉੱਦਾਂ ਚੋਕ ਲੈਂਦੀ ਤੇ ਇੱਥੇ ਟੀਕਾ ਲਵਾਇਆ ਜੇ ਇਹਨੇ ਰਾਤੀ।
ਅੱਛਾ, ਇਹ ਤੇ ਟੀਕਾ ਲਵਾਇਆ।
ਹਾਂਜੀ
ਤਾਂ ਲੇਵਾ ਲੂਵਾ ਵੀ ਬਹੁਤ ਸ਼ਾਨਦਾਰ ਲੱਗਿਆ। ਵੇਖੋ ਵੀਰਿਓ, ਕਿੰਨਾ ਲੇਵਾ ਗਾਂ ਨੂੰ ਲੱਗਿਆ, ਉਹਨਾਂ ਪਛਾਣ ਨੂੰ ਆ। ਬਹੁਤ ਚੰਗੀ ਝੋਟੀ, ਥਣ ਦੀ ਕੁਆਲਿਟੀ ਚੰਗੀ ਲੱਗੀ ਆ। ਬਾਕੀ ਵੀਰੇ ਉਹ ਵੱਡੀ ਆ ਇਹ ਵੀ ਝੋਟੀ, ਕੱਦ ਵਜਨ ਵਾਲੀ ਆ ਗਈ ਮੈਂ, ਹਨਾ ਜੀ?
ਹਾਂਜੀ ਹਾਂਜੀ।
ਤਾਂ ਬਾਕੀ ਵੀ ਇੱਕ ਅੱਧਾ ਦਿਨ ਤਾਂ ਉੱਪਰੇ ਥਾਂ ਤੇ ਕਰਦਾ ਪਸ਼ੂ, ਹਨਾ ਜੀ?
ਹਾਂ, ਇੱਕ ਅੱਧਾ ਤਾਂ ਏਦਾਂ ਦਾ ਕਰਦਾ ਦੂਜੇ ਥਾਂ ਆ ਕੇ ਡੰਗਰ।
ਬਿਲਕੁਲ ਬਿਲਕੁਲ।
ਹਾਂਜੀ, ਉਹਦਾ ਵੀ ਲੱਤ ਲੁੱਤਾਂ ਨਹੀਂ ਵਾਉਂਦੀ ਹੈਗੀ, ਉਹ ਕੰਮ ਨਹੀਂ ਆ।
ਤਾਂ ਵਿਖਾਈਏ। ਅੱਛਾ, ਸੀਸ ਲੱਗਾ, ਯਾਨੀ ਕਿ ਟੀਕਾ ਵੀ ਆ ਕੇ ਲਵਾਇਆ ਤਾਂ ਖਲੋ ਕੇ ਮਿਲੀ।
ਹਾਂ, ਸੀਸ ਲੱਗ ਗਿਆ। ਹਾਂ, ਖਲੋ ਕੇ ਮਿਲਦੀ ਆ, ਥੱਲੇ ਰੱਖ ਕੇ ਬਾਲਟੀ।
ਠੀਕ ਆ। ਤਾਂ ਵੇਖੋ ਵੀਰੇ, ਵੱਡੇ ਪੱਲੇ ਜਾ। ਤਾਂ ਦੁੱਧ ਭਾਜੀ ਫਿਰ ਇਹ ਸੇਵਾ ਨਾ ਕਰ ਜੂਗੀ ਚੰਗਾ ਹੋਰ ਕਰ ਜਾਣਾ, ਹਨਾ ਜੀ?
ਹਾਂ, ਦੁੱਧ ਅੱਠ ਨੌ ਕਿਲੋ ਕਰ ਜੂਗੀ। ਹਾਂਜੀ,
ਤਾਂ ਬਾਕੀ ਵੇਖੋ ਵੀਰੇ, ਉਹ ਚੰਗੀ ਆ ਕੱਦ ਵਜਨ ਵਾਲੀ। ਤੋਰਾ ਭਾਜੀ ਵਿਖਾਈਏ ਇਹਦਾ। ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਥਣ ਥੁਣ ਦੀ ਕੁਆਲਿਟੀ ਵੀ ਚੈੱਕ ਕਰ ਲਿਓ। ਵੇਖੋ ਵੀਰੇ, ਸੋਹਣਾ ਲੇਵਾ ਲੱਗਿਆ, ਥਣ ਥੁਣ ਵੀ ਬਹੁਤ ਸਪੈਸ਼ਲ ਲੱਗਿਆ ਝੋਟੀ ਨੂੰ। ਘੁਮਾ ਲਓ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਇਹ ਵੀ ਵੱਡੀ ਆ, ਕੋਈ ਛੋਟੇ ਕੱਦ ਦੀ ਨਾ ਮੰਨਿਓ ਇਹਨੂੰ। ਤਾਂ ਸਿੰਗਲ ਹੱਡੀ ਆ, ਤਾਂ ਲੇਵੇ ਲੂਵੇ ਦੀ ਬਹੁਤ ਸਾਫ਼ ਆ। ਚੈੱਕ ਕਰ ਲਓ ਲਾਗੇ ਤੋਂ ਇੱਕ ਵਾਰੀ ਥਣ ਦੀ ਕੁਆਲਿਟੀ, ਪਾਈਪਲਾਈਨ ਦੁੱਧ ਵਾਲੀ। ਵੇਖੋ ਵੀਰਿਓ, ਬਹੁਤ ਸੋਹਣੀ ਆ, ਕੱਦ ਵਜਨ ਫੁੱਲ ਆ।
ਅਜੇ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਸੂਈ ਨੂੰ ਹੋਏ ਸਾਰੇ।
ਅੱਛਾ, ਤਿੰਨ ਕੁ ਮਹੀਨੇ ਦੇ ਕਰੀਬ ਸੂਈ ਨੂੰ ਹੋ ਗਏ ਆ।
ਹਾਂ, ਸੂਈ ਤਿੰਨ, ਸਾਢੇ ਤਿੰਨ ਮਹੀਨੇ ਹੋਏ ਸੂਈ ਨੂੰ।
ਠੀਕ ਆ ਜੀ।
ਹਾਂਜੀ।
ਤਾਂ ਵੇਖੋ ਵੀਰਿਓ, ਬਿਲਕੁਲ ਸੱਚਾਈ ਆ ਜੋ ਭਾਈ ਨੇ ਦੱਸਿਆ ਕਿ ਤਿੰਨ ਸਾਢੇ ਤਿੰਨ ਮਹੀਨੇ ਤੋਂ ਕਰੀਬ ਲਾ ਲਓ ਸੂਈ ਨੂੰ, ਤੇ ਥਣ ਥੁਣ ਵੀ ਚੰਗਾ ਲੱਗਿਆ। ਠੀਕ ਆ ਜੀ।
ਹੂੰ
ਤਾਂ ਹੁਣ ਦੁੱਧ ਕਿੰਨਾ ਦੱਸਿਆ ਭਾਈ ਇਹਦਾ?
ਦੁੱਧ ਸੱਤ, ਸਾਢੇ ਛੇ, ਸੱਤ ਲੀਟਰ ਦੁੱਧ ਆ ਆਪਾਂ।
ਸਾਢੇ ਛੇ ਸੱਤ ਲੀਟਰ ਮੌਜੂਦ ਆ ਜੀ।
ਹਾਂ ਹਾਂ, ਉਹਨਾਂ ਕੋਲ ਤੇ ਸੱਤਾਂ ਤੋਂ ਬਾਹਰ ਹੀ ਸਾਡੇ ਕੋਲ ਆ ਕੇ ਤੁਹਾਨੂੰ ਪਤਾ ਦੂਜੇ ਥਾਂ ਆਣ ਕੇ ਡੰਗਰ ਕਰਦਾ ਹੀ ਤੇ ਡੰਗਰ ਕਰਦਾ ਹੀ।
ਓਪਰੇ ਥਾਂ ਕਰਦਾ, ਹਨਾ ਜੀ?
ਹਾਂਜੀ,
ਤਾਂ ਭਾਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਝੋਟੀ?
ਮੁੱਲ ਭਾਜੀ ਇਹਦਾ ਤਾਂ ਬਾਹਠ ਹਜ਼ਾਰ ਜੇ।
ਬਾਹਠ ਹਜ਼ਾਰ, ਸੱਠ ਦੀ।
ਹਾਂ, ਸੱਠ ਹਜ਼ਾਰ ਦੀ ਦੇ ਦਾਂਗੇ। ਹਾਂਜੀ,
ਠੀਕ ਆ ਜੀ। ਵੇਖੋ ਵੀਰੋ, ਕੱਦ ਵਜਨ ਫੁੱਲ ਆ, ਵੱਡੇ ਪੱਲੇ 'ਚ ਆ। ਤਾਂ ਸੱਠ ਚੋਂ ਦੋ ਛੱਡ ਦਿਓ ਜੀ, ਅਠਵੰਜਾ ਦੀ, ਹਨਾ ਜੀ?
ਚਲੋ ਵੇਖ ਲਓ ਫਿਰ, ਛੋਟ ਹੀ ਹੋਣੀ ਜੇ ਪੰਜਾ ਤੋਂ।
ਅਠਵੰਜਾ ਚੋਂ।
ਹਾਂ,
ਚਲੋ ਬਾਕੀ ਕੋਈ ਵੀਰ ਫੋਨ ਲਾਵੇ ਮੋੜ ਆਉਣਾ ਜੀ।
ਮੈਂ ਨਹੀਂ ਮੋੜਨਾ ਕਿਉਂ ਹੈ ਜੀ।
ਹਾਂਜੀ, ਠੀਕ ਆ ਜੀ।
ਹਾਂਜੀ
ਤਾਂ ਵੇਖੋ ਵੀਰੇ, ਅਠਵੰਜਾ ਹਜ਼ਾਰ ਦੀ ਹੋ ਜੂ, ਫੁੱਲ ਕੱਦ ਵਜਨ ਵਾਲੀ ਆ। ਲੇਵਾ ਲੂਵਾ ਚੈੱਕ ਕਰ ਲਓ, ਐ ਸੋਹਣਾ ਲੇਵਾ ਲੱਗਿਆ। ਅਠਵੰਜਾ ਹਜ਼ਾਰ ਦੀ, ਵੱਡੇ ਪੱਲੇ ਚ ਆ ਵੀਰਿਓ। ਐ ਦੁੱਧ ਵਾਲੀਆਂ ਪੈਪਾਂ ਪੂਪਾਂ ਚੈੱਕ ਕਰ ਲਓ, ਸੋਹਣਾ ਥਣ ਲੱਗਿਆ, ਚੰਗੀ ਕੁਆਲਿਟੀ ਦੀ ਆ ਜੀ।
ਹਾਂਜੀ।
ਹਾਂਜੀ, ਤੀਜੇ ਨੰਬਰ ਤੇ ਆ ਗਈ ਝੋਟੀ ਜੀ।
ਆਹ ਸੱਜਰ ਸੂਈ ਜੇ ਨੂੰ ਅੱਜ ਤੀਜਾ ਚੌਥਾ ਦਿਨ ਸੂਈ ਨੂੰ ਹੋਇਆ ਜੀ।
ਅੱਛਾ, ਤੀਜਾ ਦਿਨ ਇਹਨੂੰ ਸੂਈ ਨੂੰ ਹੋਇਆ ਹੁਣ, ਚੌਥਾ ਦਿਨ।
ਹਾਂਜੀ, ਚੌਥਾ ਦਿਨ ਅੱਜ। ਹਾਂਜੀ,
ਤਾਂ ਖੋਲੋ ਭਾਜੀ ਇਹਨੂੰ। ਕਿੰਨਾ ਇਸ ਲਈ ਸਟਾਰਟਿੰਗ ਬੋਲਾ?
ਮਤਲਬ ਕਿ ਛੇ ਸਾਢੇ ਛੇ ਲੀਟਰ ਬੋਲਾ ਵਾ।
ਛੇ ਸਾਢੇ ਛੇ ਸਾਢੇ ਛੇ ਲੀਟਰ ਹੈਗਾ।
ਹਾਂ, ਆਵੇਂ ਤੁਹਾਨੂੰ ਕਹਿ ਦਈਏ ਅੱਠ ਜਾਂ ਨੌ ਆ, ਮੁੜ ਕੇ ਫਿਰ ਮਜ਼ਾ ਨਹੀਂ ਆਉਂਦਾ ਹੈਗਾ।
ਨਹੀਂ, ਬਿਲਕੁਲ ਬਿਲਕੁਲ ਜੀ। ਤਾਂ ਵੇਖੋ ਵੀਰੇ, ਜੋ ਦੱਸਦੇ ਭਾਜੀ ਨਹੀਂ ਉਹੀ ਨਿਕਲਦਾ ਪਸ਼ੂ ਦਾ।
ਆਹੋ,
ਸਟਾਰਟਿੰਗ ਸਾਢੇ ਕੁ ਛੇ ਦੇ ਕਰੀਬ ਆ ਕਹਿੰਦੇ ਹੈਗਾ ਹੁਣ ਬੋਲਾ। ਤਾਂ ਸੋਹਣਾ ਲੇਵਾ ਲੱਗਿਆ ਬਿੰਦੀਆਂ ਵਾਲਾ। ਤਾਂ ਸਿੰਗ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਝੋਟੀ ਆ ਇਹ ਵੀ।
ਲੇਵਾ ਲੂਆ ਬਹੁਤ ਸੋਹਣਾ ਲੱਗਿਆ ਵੀਰੋ, ਚੈੱਕ ਕਰ ਲਿਓ। ਤਾਂ ਹਜੇ ਟਾਈਮ ਦੀ ਗੱਲ ਕਰੀਏ ਤੇ ਵੀਰ ਜੀ ਸਵੇਰੇ ਹਜੇ ਨੌ ਦਾ ਟਾਈਮ ਜੋ ਵੀਰ ਜੀ, ਸ਼ਾਮ ਤਾਈਂ ਤਾਂ ਕਾਫੀ ਫਿਰ ਤਿਆਰ ਹੋ ਜਾਂਦੀ ਝੋਟੀ।
ਮੈਂ ਸਾਢੇ ਛੇ ਵਜੇ ਦੀ ਚਵਾਈ ਆ, ਬਾਰਿਸ਼ ਤੁਹਾਨੂੰ ਪਤਾ ਕਿੰਨੀ ਆਉਣ ਡਈ।
ਠੀਕ ਆ ਜੀ, ਬਿਲਕੁਲ ਬਿਲਕੁਲ ਜੀ,
ਹਾਂ, ਤੇ ਉਦਾਂ ਵੀ ਆਪਾਂ ਛੇ ਵਜੇ ਡੰਗਰ ਚੋਨੇ, ਛੇ ਤੋਂ ਛੇ।
ਬਿਲਕੁਲ ਜੀ। ਥੋੜਾ ਬਾਰਿਸ਼ ਦਾ ਮੌਸਮ ਹੈ ਵੀਰ, ਤਾਂ ਸਾਢੇ ਕੁ ਛੇ ਦੀ ਵੀਰ ਹੋਣਿਆਂ ਦੇ ਚਵਾਈ ਹੋਈ ਆ, ਨੌ ਵਜੇ ਦਾ ਟਾਈਮ ਜੋ। ਤਾਂ ਬਾਕੀ ਟਾਈਮ ਤੋਂ ਅੰਦਾਜ਼ਾ ਲਾ ਲਓ ਕਿ ਸ਼ਾਮ ਤਾਈਂ ਪਸ਼ੂ ਕਾਫੀ ਬਣ ਜਾਂਦੇ ਆ। ਸੋਹਣੀ ਝੋਟੀ ਆ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਝੋਟੀ ਆ।
ਕੋਈ ਸੀਲ ਆ, ਠੰਡੀ ਧੀਰੀ ਆ, ਕੋਈ ਗੱਲ ਹੜ
ਤੇ ਬਾਕੀ ਵੀਰੋ ਹੈ ਵੀ ਕੱਦ ਵਾਲੀ ਆ, ਕੋਈ ਛੋਟੀ ਨਾ ਇਹਨੂੰ ਮੰਨਿਓ, ਕੱਦ ਕੁੱਦ ਬਹੁਤ ਚੰਗਾ ਇਹਦਾ ਲੱਗਿਆ।
ਹੜ ਇਹਨੇ ਕੱਟਾ ਜੇ।
ਬੱਚਾ ਕੀ ਪਾਇਆ ਇਹਨੇ? ਕੱਟਾ ਗਿਆ ਜੀ।
ਹਾਂਜੀ
ਠੀਕ ਹੈ ਜੀ, ਉਹ ਬੱਚਾ ਹੈ ਨਾ ਜੀ।
ਹਾਂਜੀ।
ਠੀਕ ਹੈ ਜੀ। ਤੇ ਭਾਈ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਤੇ ਭਾਜੀ ਚਲੋ ਵੱਧ ਘੜੀ ਦਾ ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ।
ਨੱਬੇ ਦੀ।
ਹਾਂਜੀ, ਮਾਨ ਤਾਂ ਚਲੋ ਦੋ ਹਜ਼ਾਰ ਕਰ ਦਾਂਗੇ, ਚਲੋ ਤਿੰਨ ਹੀ ਕਰ ਦਾਂਗੇ।
ਮਾਨ ਤਨ ਭਾਈ ਤਿੰਨ ਹੀ ਜਾਂਦੇ ਕੋਈ ਨਾ, ਸਤਾਸੀ ਹਜ਼ਾਰ ਦੀ।
ਹਾਂਜੀ,
ਤਾਂ ਸਤਾਸੀ ਚੋਂ ਵੀ ਜੇ ਕੋਈ ਫੋਨ ਲਾਊਗਾ ਮੋੜਿਓ ਨਾ, ਹਨਾ ਭਾਜੀ।
ਨਹੀਂ ਨਹੀਂ, ਮੋੜਨਾ ਕਿਉਂ ਹੈ ਜੀ?
ਤਾਂ ਵੇਖੋ ਵੀਰੋ, ਤਾਜੀ ਸੂਈ ਸਤਾਸੀ ਹਜ਼ਾਰ ਦੀ ਝੋਟੀ ਆ, ਸਿੰਗ ਦੀ ਕੁਆਲਿਟੀ ਚੰਗੀ ਲੱਗੀ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਝੋਟੀ ਆ ਵੀਰਿਓ। ਤਾਂ ਬਾਕੀ ਲੇਵਾ ਲੂਵਾ ਤੇ ਥਣ ਦੀ ਕੁਆਲਿਟੀ ਚੈੱਕ ਕਰ ਲਓ। ਤਾਂ ਬਿੰਦੀਆਂ ਵਾਲਾ ਲੇਵਾ ਆ ਗਿਆ। ਤਾਂ ਵੀਰੇ ਚਵਾਈ ਸਾਢੇ ਛੇ ਦੀ ਹੋਈ ਵੀਰ ਜੀ ਨੇ ਦੱਸਤਾ, ਤੇ ਨੌ ਦੇ ਕਰੀਬ ਟਾਈਮ ਹੋਇਆ ਜੋ। ਤਾਂ ਸੋਹਣੀ ਝੋਟੀ ਆ, ਸਤਾਸੀ ਹਜ਼ਾਰ ਦੀ, ਕੋਈ ਫੋਨ ਲਾਵੇ ਮੋੜਨਾ ਨਹੀਂ, ਹਨਾ ਜੀ।
ਹਾਂਜੀ, ਮੋੜਦੇ ਨਹੀਂ ਹੈਗੇ ਜੀ।
ਠੀਕ ਆ ਭਾਜੀ, ਠੀਕ ਆ ਜੀ।
ਹਾਂਜੀ
ਤਾਂ ਵੇਖੋ ਵੀਰੋ ਰੇਟ ਚੈੱਕ ਕਰ ਲਓ।
ਹਾਂਜੀ।
ਅਗਲੇ ਬੰਨੇ ਆ ਗਈ ਝੋਟੀ ਹੈ ਵੀ, ਹਨਾ ਜੀ।
ਆ ਪਹਿਲਾਂ ਝੋਟੀ ਜੇ।
ਪਹਿਲਣ ਇੱਕ ਮਹੀਨੇ ਦੇ ਕਰੀਬ ਹੋ ਗਿਆ।
ਹਾਂ, ਇੱਕ ਮਹੀਨਾ ਸੂਈ ਨੂੰ ਹੋਇਆ ਜੀ। ਹਾਂ ਹਾਂ, ਬੱਚਾ ਇਹਦਾ ਮਰ ਗਿਆ ਜੀ।
ਅੱਛਾ, ਬੱਚਾ ਮਰ ਗਿਆ ਜੀ।
ਹਾਂ, ਉਹਨਾਂ ਜਨਾਨੀਆਂ ਸੀ, ਉਹਨਾਂ ਕੋਲ ਟੀਕਾ ਲਵਾਉਂਦੀ ਸੀ।
ਅੱਛਾ, ਉਹਨਾਂ ਕੋਲ ਟੀਕਾ ਲਵਾਇਆ।
ਹਾਂ, ਆਪਾਂ ਸਿੱਧੀ ਤੁਹਾਨੂੰ ਗੱਲ ਕਰੀਏ, ਕੋਈ ਸੱਚੀ ਗੱਲ ਤਾਂ ਕਰਨੀ ਚਾਹੀਦੀ ਆ।
ਬਿਲਕੁਲ ਵੀਰ ਜੀ।
ਤੇ ਉਹਨਾਂ ਵਿਚਾਰੀਆਂ ਡਰਦੀ ਦੇਤੀ ਆ।
ਅੱਛਾ ਅੱਛਾ, ਠੀਕ ਹੈ ਜੀ।
ਹੂੰ ਹੂੰ।
ਤਾਂ ਬਾਕੀ ਹੈ ਵੀ ਲੋਹੀ ਦੇ ਵਿੱਚ ਹੈ ਨਾ ਜੀ, ਇਹ ਲੰਮਾ ਟਾਈਮ ਦੁੱਧ ਦਿੰਦੀਆਂ ਝੋਟੀਆਂ, ਹਨਾ ਜੀ।
ਹਾਂਜੀ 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 ਹਾਂਜੀ।
ਤਾਂ ਹੁਣ ਕਿੰਨਾ ਦੁੱਧ ਜੀ?
ਦੁੱਧ ਲਈ ਛੇ ਕਿਲੋ ਪੱਕਾ ਜੀ, ਵਧੀਆ ਵਧੀਆ ਠੰਡਾ ਕਰਕੇ।
ਛੇ ਕਿਲੋ ਪੱਕਾ ਜੀ। ਠੀਕ ਆ ਜੀ। ਤਾਂ ਖੋਲੋ ਭਾਜੀ ਇਹਨੂੰ।
ਹਾਂਜੀ, ਜਵਾਬ ਪਸਮਾ ਇੱਕ ਨੰਬਰ ਦਾ ਜੀ।
ਤਾਂ ਵੇਖੋ ਵੀਰੋ, ਨਵਾਂ ਪਸ਼ੂ ਆ, ਲੋਹੀ ਚ ਆ ਗਈ ਝੋਟੀ। ਤਾਂ ਚਵਾ ਪਸਮਾ ਇੱਕ ਨੰਬਰ ਲੱਗਿਆ। ਤਾਂ ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰ ਲਓ। ਤਾਂ ਬਾਕੀ ਤੋਰਾ ਚੈੱਕ ਕਰ ਲਓ ਝੋਟੀ ਦਾ, ਫੁੱਲ ਕੱਦ ਵਜਣਾ ਝੋਟੀ ਦਾ। ਤਾਂ ਲੇਵਾ ਲੂਆ ਬਹੁਤ ਸੋਹਣਾ ਲੱਗਿਆ ਵੀਰੋ, ਚੈੱਕ ਕਰ ਲਓ। ਸੋਹਣੇ ਥਣ ਭਾਂਡੇ ਦੀ ਮਾਲਕਾ, ਤੇ ਮਹੀਨੇ ਦੇ ਕਰੀਬ ਸੂਈ ਆ, ਬੱਚਾ ਇਹਦਾ ਮਰ ਗਿਆ। ਤੋਰ ਦਿਓ ਜੀ, ਤੋਰ ਦਿਓ। ਬਹੁਤ ਸੋਹਣੀ ਝੋਟੀ ਆ ਵੀਰਿਓ। ਤਾਂ ਬਾਕੀ ਭਾਈ ਉਹਨਾਂ ਦੱਸਤਾ ਵੀ ਕਿਵੇਂ ਯਾਨੀ ਕਿ ਟੀਕਾ ਇਹਨੂੰ ਲਾਉਂਦੇ ਰਹੇ ਆ ਉਹ। ਬਾਕੀ ਚਲੋ ਪਹਾੜੇ ਤੇ ਉਹ ਸੇਵਾ ਕਿਸੇ ਵੀਰ ਦੀ। ਨਵਾਂ ਪਸ਼ੂ ਆ ਵੀਰੇ, ਲੋਹੀ 'ਚ ਝੋਟੀ ਆ, ਨਸਲ ਬਹੁਤ ਆ। ਬਾਕੀ ਥਣ ਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ। ਸੋਹਣੇ ਥਣ ਭਾਂਡੇ ਦੀ ਮਾਲਕਾ ਝੋਟੀ।
ਤਾਂ ਭਾਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਮੁੱਲ ਇਹਦਾ ਫੋਨ ਤੇ ਨਾ ਕਰ ਲਾਂਗੇ, ਜੇ ਕੋਈ ਫੋਨ ਲਾਵੇ ਵੀਰ ਤੇ।
ਫੋਨ ਸੋ ਅੱਛਾ, ਸੌਦਾ ਹੁੰਦਿਆ ਜੀ।
ਆਹੋ, ਸੌਦਾ ਹੁੰਦਾ ਉਹਦਾ ਮੁੱਲ ਨਾ ਪਾਇਓ, ਨੰਗਾ ਕਰਿਓ ਤੁਸੀਂ।
ਤੇ ਕੋਈ ਗੱਲ ਨਹੀਂ, ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਫੋਨ ਤੇ ਪੁੱਛ ਸਕਦੇ ਇਹਦਾ ਮੁੱਲ, ਹਨਾ ਜੀ, ਝੋਟੀ ਦਾ।
ਆਹੋ, ਹੈ ਭਾਵ ਭਾਵਟੇ ਨਾਲ ਹੀ ਆ, ਜੈ ਜੀ ਆ।
ਇਹ ਹੈ ਜਾਇਜ਼ ਆ ਜੀ, ਕੋਈ ਉੱਚਾ ਭਾਅ ਨਹੀਂ ਵੀਰੇ, ਉਹ ਨੋਰਮਲ ਰੇਟ ਆ। ਬਾਕੀ ਤੁਸੀਂ ਫੋਨ ਜ਼ਰੂਰ ਲਾ ਲਿਓ, ਹਨਾ ਜੀ।
ਹਾਂਜੀ
ਠੀਕ ਆ ਜੀ, ਚਾਰ ਪਸ਼ੂ ਆ ਗਏ, ਹਨਾ ਜੀ। ਤਾਂ ਵੇਖੋ ਵੀਰੇ, ਇਹ ਵੀ ਝੋਟੀ ਸ਼ਾਨਦਾਰ ਆ, ਫੋਨ ਤੇ ਮੁੱਲ ਹੋ ਜੂ।
ਹਾਂਜੀ, ਚਾਰ ਆ ਗਏ। ਬਹੁਤ ਠੰਡੀ ਧੀਰੀ ਆ, ਕੋਈ ਗੱਲਬਾਤ ਨਹੀਂ, ਕੋਈ ਇਹੋ ਜਿਹੀ ਨਹੀਂ ਹੈਗੀ ਕੋਈ ਵੀ ਆ।
ਇਹ ਹੈ ਸਲਾਗਾ ਜੀ, ਅਸੀਲ ਬਹੁਤ ਆ।
ਸਲਾਗਿਆ ਬਹੁਤ ਠੰਡੀ ਹੈ ਤੇ ਚਵਾ ਵੇਖੋ ਕਿ ਰੂਮ ਵਰਗੀ ਪੋਲੀ ਘਰ ਆ।
ਠੀਕ ਆ ਜੀ, ਤਾਂ ਤੇ ਇਹ ਤਾਂ ਪਹਾੜੇ ਤੇ ਵੀਰ ਜੀ ਕੋਈ ਸੇਵਾ ਦੀ ਗੱਲ ਆ ਕਰੀ, ਹਨਾ,
ਹਾਂਜੀ, ਆਹ ਸੇ ਇਹਦੇ ਗੱਲ ਭਾੜਾ ਭੂੜਾ ਇਹਦੇ ਗਾੜੀ ਖੁੱਲਾ ਸੁੱਟੇ ਤੇ ਆ ਜਾਣੀ ਭਾੜੇ ਤੇ ਨਹੀਂ।
ਆ ਜਾਣੀ ਪਹਾੜੇ ਤੇ, ਹਨਾ ਵੀਰੋ। ਫੋਨ ਲਾ ਲਿਓ, ਬਾਕੀ ਝੋਟੀ ਚੰਗੀ ਆ।
ਹੂੰ
ਤਾਂ ਆ ਵੀ ਝੋਟੀ ਬਹੁਤ ਸ਼ਾਨਦਾਰ ਆ, ਤਾਂ ਸੋਹਣੇ ਬਿੰਦੀਆਂ ਵਾਲਾ ਲੇਵਾ ਲੱਗਿਆ, ਸਤਾਸੀ ਹਜ਼ਾਰ ਦੀ ਆ। ਵੱਡੀਆਂ ਝੋਟੀਆਂ ਫੁੱਲ ਕੱਦ ਵਜਣ ਵਾਲੀਆਂ ਵੀਰਿਓ, ਇਹ ਵੀ ਬੱਚਾ ਮਰੀ ਆ, ਰੇਟ ਜਾਇਜ਼ ਆ। ਵੱਡੀਆਂ ਝੋਟੀਆਂ ਨੇ, ਕੋਈ ਬਾਕੀ ਨਿੱਕੀਆਂ ਨਾ ਮੰਨ ਕੇ ਚੱਲਿਓ, ਸੋਹਣੀਆਂ ਝੋਟੀਆਂ ਨੇ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਤਾਂ ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰੇ ਫੋਨ ਜ਼ਰੂਰ ਲਾ ਲਿਓ, ਮਾਨ ਤਾਨ ਹੋ ਜੂ, ਹਨਾ ਭਾਜੀ।
ਹਾਂਜੀ, ਮਾਨਤਾਨ ਫੁੱਲ ਕਰਾਂਗੇ ਜੀ।
ਠੀਕ ਹੈ ਜੀ। ਹਾਂਜੀ ਭਾਈ, ਐਡਰੈਸ ਦੱਸ ਦਿਓ ਇੱਕ।
ਹਾਂਜੀ, ਪਿੰਡ ਭਾਜੀ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ?
ਨੱਬੇ ਪੰਜ ਇਕਾਹਠ ਚੁਰਾਨਵੇਂ ਤਿੰਨ ਗਿਆਰਾਂ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।